ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਆਖਰੀ ਪਿੰਡ ਆ, ਇਹ ਤੋਂ ਗਾਂਹ ਹੱਦ ਜਿਹੜੀ ਉਹ ਮੋਗੇ ਜ਼ਿਲ੍ਹੇ ਦੀ ਸ਼ੁਰੂ ਹੋ ਜਾਂਦੀ ਹੈ ਮਿੱਤਰੋ। ਗਿੱਲ ਪਿੰਡ ਦੇ ਵਿੱਚ ਆ ਤੇ ਲੱਭੀ ਵੀਰ ਦੇ ਘਰੇ ਆ, ਜਿਸ ਘਰ ਦੇ ਵਿੱਚ ਵਪਾਰ ਲੈਣ ਦਾ ਕੰਮ ਆ ਮਿੱਤਰੋ। ਤੇ ਅੱਜ ਤੁਹਾਨੂੰ ਇੱਕ ਵਹਿੜ ਵਿਖਾਉਣੀ ਆ ਸਾਹੀਵਾਲ ਪਿਓਰਟੀ ਦੇ ਵਿੱਚ ਔਰ ਤਾਜੀ ਸੂਈ ਸਵਾਈ ਆ, ਕਿਉਂਕਿ ਵੱਡੀ ਗੱਲ ਇਹ ਆ ਵੀ ਇਹ ਸੂਈ ਸਵਾਈ ਗਾਂ ਨੂੰ ਵੱਧ ਪਸੰਦ ਕੀਤਾ ਜਾਂਦਾ ਤੇ ਇਹ ਸੂਈ ਸਵਾਈ ਆ ਮਿਲਣੀ ਵੀ ਭਾਅ ਦੇ ਵਿੱਚ ਆ, ਕਿਉਂਕਿ ਇਹ ਤਿਲ ਆ ਮਿੱਤਰੋ ਤੇ ਉਹੋ ਜਿਹੇ ਰੇਟ ਦੇ ਉੱਤੇ ਮਿਲੂਗੀ। ਉਹ ਕਰਦੇ ਆ ਗੱਲਬਾਤ ਬਾਈ ਦੇ ਨਾਲ, ਪਹਿਲਾਂ ਜਾਣਕਾਰੀ ਲੈਂਦੇ ਆ, ਫਿਰ ਅਗਲੀ ਕਾਰਵਾਈ ਕਰਾਂਗੇ। ਸਤਿ ਸ਼੍ਰੀ ਅਕਾਲ ਲੱਭੀ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੀਰੇ?
ਵਧੀਆ ਵਧੀਆ ਬਾਈ, ਠੀਕ।
ਸਿਹਤਾਂ ਠੀਕ ਠਾਕ ਆ?
ਹਾਂ ਹਾਂ ਬਾਈ, ਵਧੀਆ ਠੀਕ ਆ।
ਠੀਕ ਆ। ਤੇ ਲੱਭੀ ਵੀਰੇ, ਜਿਹੜੀ ਗਾਂ ਵੇਚਣੀ ਆਪਾਂ, ਕਿੰਨਵਾਂ ਸੂਆ ਬਾਈ?
ਇਹ ਤੀਜਾ ਸੂਆ ਬਾਈ।
ਤੀਜਾ ਸੂਆ। ਐਨ ਹੋ ਜਾ ਮੜਾ, ਤੀਜਾ ਸੂਆ ਸੂੰਦੀ ਆ ਹੈ।
ਹਾਂ,
ਤੇ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ ਬਾਈ?
ਇਹ ਹੁਣੇ ਸੂਈ ਆ ਤਿੰਨ ਕੁ ਵਜੇ।
ਤਿੰਨ ਕੁ ਵਜੇ ਸੂਈ। ਜੇਰ ਜੂਰ ਪਾਤੀ ਕਿ ਪਾਉਣੀ ਹਜੇ?
ਹਾਂ, ਨਹੀਂ ਜੇਰ ਪਾਉਣੀ ਆ ਹਲੇ।
ਠੀਕ ਹੈ ਵੀਰੇ। ਬੱਚਾ ਦੇਗੀ ਕਿ ਵੱਛੀ ਬਾਈ?
ਵੱਛੀ ਆ ਮਗਰ।
ਮਗਰ ਵੀ ਵੱਛੀ ਹੈ।
ਹਾਂ, ਚਵਾਈ ਚੂਈ ਹਾਂ, ਧਾਰਾਂ ਮਾਰ ਦਈਆਂ ਕਿਰਾ ਮੈਂ।
ਤੇ ਚਵਾਈ ਚੁਈ ਕਿਵੇਂ ਕਰ ਲਈ ਮਾੜੀ ਮੋਟੀ? ਸੀਲ ਆ ਹੈ।
ਹਾਂ, ਸੀ ਨਾ ਉਹਨਾਂ
ਠੀਕ ਹੈ ਵੀਰੇ, ਠੀਕ ਹੈ। ਦੁੱਧ ਕਿੰਨੇ ਕੁ ਦੱਸਿਆ ਮਾਲਕਾਂ ਨੇ?
ਦੁੱਧ ਚੌਦਾਂ ਪੰਦਰਾਂ ਕਿਲੋ ਦੱਸਿਆ ਮਾਲਕ।
ਚਾ ਚੌਦਾਂ ਪੰਦਰਾਂ, ਠੀਕ ਹੈ। ਰੇਟ ਕੀ ਰਹੂਗਾ ਵੀਰੇ?
ਹਾਂ, ਰੇਟ ਬਾਈ ਤੀਹ ਹਜ਼ਾਰ ਦੀ ਦੇ ਦਿਆਂ, ਕਰ ਦਿਆਂ ਕੋਈ ਗੱਲ।
ਤੀਹ ਹਜ਼ਾਰ ਰੁਪਏ ਦੀ। ਮਾਨਤਾ ਨਹੀਂ ਇਹਦੇ ਵਿੱਚੋਂ ਕੋਈ ਥੋੜਾ ਬਹੁਤਾ? ਠੀਕ ਹੈ, ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਤੀਹ ਹਜ਼ਾਰ ਦੇ ਵਿੱਚ ਮਿਲ ਜੂਗੀ ਤੇ ਬਾਈ ਵੈੜ ਵੀ ਚੰਗੀ ਆ, ਦੁੱਧ ਪੀਣ ਵਾਲੇ ਨੂੰ ਕੋਈ ਮਾੜੀ ਨਹੀਂ, ਕਿਉਂਕਿ ਸਾਲ ਪਿੱਛੋਂ ਸੂਣ ਵਾਲੀਆਂ ਚੀਜ਼ਾਂ ਹੁੰਦੀਆਂ। ਇੱਕ ਮੌਸਮ ਆ ਜਿਹੜਾ ਅੱਗੇ ਗਰਮੀ ਆ, ਜਿਵੇਂ ਸੀਜ਼ਨ ਆ ਜਾਣਾ ਝੋਨੇ ਦਾ, ਤੇ ਬਾਈ ਤੁਹਾਡੇ ਫੁੱਲ ਕੰਮ ਦੀ ਚੀਜ਼ ਆ। ਦੇਖੋ ਲੇਵੇ ਲੂਵੇ ਲੋ ਕਰਮ ਵਾਲੀ ਬਹੁਤ ਚੰਗੀ ਸੀਗੀ ਯਾਰ। ਉਵੇਂ ਜੇ ਤਿਆਰ ਨਾ ਹੁੰਦੀ ਤੇ ਗਾਂ ਪਚਵੰਜਾ ਹਜ਼ਾਰ ਦੀ ਸੀ। ਇਹ ਵੇਖ ਲਓ ਬਾਈ। ਲਿਆ ਵੀਰੇ, ਸੋਹਣਾ ਜਿਹੜਾ ਰੋਡਰ ਦੀ ਕੁਆਲਿਟੀ ਵੱਲੋਂ ਬਿਹਤਰੀਨ ਆ ਜਿੰਨੀ ਹੈਗੀ ਆ। ਦੇਖ ਲਓ ਮਿੱਤਰੋ, ਮੁੱਠੀ ਭਰ ਸਿੰਗ ਜ਼ਰੂਰ ਆ, ਬਾਕੀ ਗਾਂ ਦਾ ਟਿਕਾਣਾ ਚੰਗਾ ਵਾ, ਵੇਖ ਸਕਦੇ ਹੋ ਤੁਸੀਂ ਮਿੱਤਰੋ। ਆਰਡਰ ਊਡਰ ਵੱਲੋਂ ਬਹੁਤ ਖੁੱਲੀ ਡੁੱਲੀ ਆ ਤੇ ਵੱਛੀ ਇਹਦੇ ਮਗਰ ਆ, ਹਨਾ ਬਾਈ? ਤੇ ਰੇਟ ਇਹਦਾ ਤੀਹ ਹਜ਼ਾਰ ਹੈ।
ਹਾਂ ਬਾਈ।
ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਗੱਲਬਾਤ ਕਰ ਲਿਓ। ਪਿੰਡ ਗਿੱਲ ਆ। ਧੰਨਵਾਦ, ਮਿਲ ਜਾਣਾ ਤੁਹਾਡਾ ਇਹ ਗਾਂ ਨਾਲ ਦਿਲ ਆ। ਧੰਨਵਾਦ, ਸ਼ੁਕਰੀਆ।